ਸੋ ਲੋਕਾਂ ਦਾ ਵੱਡਾ ਇਕੱਠ ਕਰਨ ਤੋਂ ਬਾਅਦ ਸਮੂਹ ਸੰਘਰਸ਼ੀਲ ਪੱਤਰਕਾਰ ਸਾਥੀ, ਕਿਸਾਨ ਆਗੂ ਔਰ ਵੱਖ-ਵੱਖ ਜਥੇਬੰਦੀਆਂ ਦੇ ਆਗੂ ਹੁਣ ਬਠਿੰਡਾ ਸ਼ਹਿਰ ਦੇ ਵਿੱਚ ਮਾਰਚ ਕੱਢ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿ ਇਸ ਮਾਰਚ ਦੇ ਵਿੱਚ ਬੇਅੰਤ ਲੋਕ ਹਾਜ਼ਰ ਨੇ, ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਹਾਜ਼ਰ ਨੇ। ਜਿਹੜੀ ਸਰਕਾਰ ਇਹ ਸਮਝਦੀ ਸੀਗੀ ਕਿ ਇਹ ਬਲੌਗਰ ਨੇ, ਇਹਨਾਂ ਨੂੰ ਜੀ ਪੱਤਰਕਾਰੀ ਦਾ ਕੋਈ ਪਤਾ ਨਹੀਂ ਆ, ਇਹ ਪੱਤਰਕਾਰ ਨਹੀਂ ਹੈਗੇ, ਤੁਸੀਂ ਆਪ ਹੀ ਦੇਖ ਲਓ ਕਿ ਪੱਤਰਕਾਰਾਂ ਦੇ ਇਸ ਇਕੱਠ ਦੇ ਵਿੱਚ ਹਜ਼ਾਰਾਂ ਲੋਕਾਂ ਦਾ ਜਿਹੜਾ ਤੁਹਾਨੂੰ ਇਕੱਠ ਜੁੜਿਆ ਨਜ਼ਰ ਆ ਰਿਹਾ। ਹਰੇਕ ਜਥੇਬੰਦੀ ਪੰਜਾਬ ਦੀ, ਚਾਹੇ ਉਹ ਕਿਸਾਨ ਜਥੇਬੰਦੀ ਆ, ਚਾਹੇ ਮਜ਼ਦੂਰ ਜਥੇਬੰਦੀ ਆ, ਚਾਹੇ ਮੁਲਾਜ਼ਮਾਂ ਦੀ ਜਥੇਬੰਦੀ ਆ, ਚਾਹੇ ਬੇਰੁਜ਼ਗਾਰਾਂ ਦੀ ਜਥੇਬੰਦੀ ਆ, ਚਾਹੇ ਕੋਈ ਬੀਬੀਆਂ ਦੀ ਜਥੇਬੰਦੀ ਆ, ਤੁਸੀਂ ਆਪਣੇ ਅੱਖੀਂ ਸਾਰਾ ਜਿਹੜਾ ਇਹ ਨਜ਼ਾਰਾ ਦੇਖ ਸਕਦੇ ਹੋ ਕਿ ਇਹ ਪੱਤਰਕਾਰਾਂ ਦੇ ਹੱਕ ਵਿੱਚ ਇਕੱਠ ਨਹੀਂ, ਇਹ ਪੰਜਾਬ ਸਰਕਾਰ ਦੇ ਵਿਰੋਧ ਵਿੱਚ ਜੁੜਿਆ ਹੋਇਆ ਇਕੱਠ ਆ। ਇਹ ਜਿਹੜਾ ਇਕੱਠ ਆ, ਇਹ ਤੁਹਾਨੂੰ ਇਸ ਗੱਲ ਤੋਂ ਜਾਣੂ ਕਰਾਊਗਾ ਕਿ ਲੋਕ ਕਦੇ ਵੀ ਈਨ ਨਹੀਂ ਮੰਨਦੇ। ਧੱਕੇ ਨਾਲ ਜਿਹੜੀ ਇਹ ਈਨ ਮਨਾਉਣ ਨੂੰ ਫਿਰਦੇ ਆ ਪੰਜਾਬ ਦੇ ਹਾਕਮ। ਤੁਸੀਂ ਦੇਖ ਲਓ, ਪੰਜਾਬ ਦਾ ਹਰੇਕ ਵਰਗ ਜਿਹੜਾ ਬਠਿੰਡੇ ਦੀਆਂ ਸੜਕਾਂ ਦੇ ਉੱਤੇ ਆਪਣੀ ਜਿਹੜੀ ਆ ਆਵਾਜ਼ ਬੁਲੰਦ ਕਰ ਰਿਹਾ ਤੇ ਇਹਨਾਂ ਲੋਕਾਂ ਦੇ ਨਾਲ ਅਸੀਂ ਗੱਲਾਂ ਬਾਤਾਂ ਵੀ ਕੀਤੀਆਂ ਨੇ। ਸੋ ਹੋਰ ਵੀ ਇੱਥੇ ਹੈਗੇ ਆ। ਤੁਸੀਂ ਕਿਵੇਂ ਦੇਖਦੇ ਅੱਜ ਦੇ ਇਕੱਠ ਨੂੰ, ਕੀ ਮਸਲਾ ਹੈ?
ਇੱਥੇ ਜਿਹੜੇ ਪੱਤਰਕਾਰਾਂ ਤੇ ਝੂਠੇ ਕੇਸ ਪਾਏ ਨੇ, ਆਪਾਂ ਉਹਨਾਂ ਨੂੰ ਕਹਿੰਦੇ ਆ ਵੀ ਇਹ ਬਹੁਤ ਹੀ, ਬਹੁਤ ਹੀ ਸਰਕਾਰ ਦਾ ਬਹੁਤ ਹੀ
ਇਹ ਹੰਕਾਰ ਆ ਸਰਕਾਰ ਦਾ।
ਸਰਕਾਰ ਦਾ ਬਹੁਤ ਹੰਕਾਰ ਹੈ। ਇਹ ਸਰਕਾਰ ਨੂੰ ਇੱਥੇ ਦੇਣੇ ਪੈਣਗੇ ਕੰਮ, ਇਹ ਲੋਕਾਂ ਦੀ ਜ਼ਰੂਰਤ ਹੈ।
ਜਮਹੂਰੀਅਤ ਦਾ ਕਤਲ ਹੈ।
ਬਿਲਕੁਲ, ਬਿਲਕੁਲ।
ਜਥੇਦਾਰ ਜੀ, ਇਹ ਜਿਹੜਾ ਲੋਕਾਂ ਦਾ ਰੋਹ ਆ, ਕਿਵੇਂ ਵੇਖਦੇ ਹੋ?
ਬਹੁਤ ਪੰਜਾਬ ਸਰਕਾਰ ਵੱਲੋਂ ਜਿਹੜਾ ਨਿੰਦਣਯੋਗ ਕਾਰਾ, ਪੱਤਰਕਾਰਾਂ ਤੇ ਜਿਹੜੇ ਧੜਾ ਧੜ ਪਰਚੇ ਪਾ ਕੇ ਜਿਹੜੀ ਜ਼ਬਾਨਬੰਦੀ ਕੀਤੀ ਜਾ ਰਹੀ ਆ, ਇਹ ਲੋਕ ਕਦੇ ਵੀ ਇਹਨਾਂ ਨੂੰ ਦਬਣ ਨਹੀਂ ਦੇਣਗੇ। ਪੱਤਰਕਾਰਾਂ ਦੇ ਨਾਲ ਹਮੇਸ਼ਾ ਕਿਸਾਨ, ਮਜ਼ਦੂਰ ਲੋਕ ਡਟ ਕੇ ਖੜੇ ਨੇ। ਕਿਸੇ ਤਰ੍ਹਾਂ ਦੀ ਜ਼ੁਬਾਨਬੰਦੀ ਨਹੀਂ ਹੋਣ ਦੇਣਗੇ।
ਨਹੀਂ, ਤੁਸੀਂ ਸੋਚਦੇ ਹੋ ਇਹ ਪੱਤਰਕਾਰਾਂ ਤੇ ਪਰਚੇ ਆ ਕਿ ਪੰਜਾਬ ਦੇ ਲੋਕਾਂ ਦੀ ਆਵਾਜ਼ ਦੱਬਣ ਦੇ ਪਰਚੇ ਆ?
ਜਿਹੜੇ ਲੋਕ ਪੰਜਾਬ ਦੀ ਆਵਾਜ਼ ਚੱਕਦੇ ਨੇ, ਉਹਨਾਂ ਨੂੰ ਦਬਾਉਣ ਲਈ ਪੰਜਾਬ ਸਰਕਾਰ ਤਤਪਰ ਹੋਈ ਆ। ਇਹ ਸਮਝ ਲਓ, ਪੱਤਰਕਾਰਾਂ ਤੇ ਨਹੀਂ, ਇਹ ਪੰਜਾਬ ਦੇ ਲੜਨ ਵਾਲੇ ਉਹਨਾਂ ਲੋਕਾਂ ਤੇ ਪਰਚੇ ਪਾਏ ਜਾ ਰਹੇ ਨੇ, ਉਹਨਾਂ ਨੂੰ ਅੰਦਰ ਧੱਕਣ ਲਈ ਮਜਬੂਰ ਕੀਤਾ ਜਾ ਰਿਹਾ, ਜਿਹੜੇ ਲੋਕ ਕਦਾਚਿਤ ਇਸ ਨੂੰ ਬਰਦਾਸ਼ਤ ਨਹੀਂ ਕਰਨਗੇ।
ਇਹ ਲੋਕਾਂ ਦਾ ਸੰਘਰਸ਼ ਜਿਹੜਾ ਸਰਕਾਰ ਨੂੰ ਕੋਈ ਫੈਸਲਾ ਲੈਣ ਨੂੰ ਮਜਬੂਰ ਕਰੇਗਾ?
ਬਿਲਕੁਲ, ਜਦੋਂ ਲੋਕ ਉੱਠਦੇ ਨੇ, ਉਦੋਂ ਵੱਡੀਆਂ ਵੱਡੀਆਂ ਸਰਕਾਰਾਂ ਜਿਹੜੀਆਂ ਅੰਦਰ ਵੜ ਜਾਂਦੀਆਂ ਨੇ, ਵੱਡੇ ਵੱਡੇ ਪਰਚੇ ਜਿਹੜੇ ਉਹ ਰੱਦ ਹੁੰਦੇ ਨੇ ਜਦੋਂ ਲੋਕ ਉੱਠਦੇ ਨੇ। ਅੱਜ ਤੁਸੀਂ ਦੇਖ ਸਕਦੇ ਹੋ ਬਠਿੰਡਾ ਦੀਆਂ ਸੜਕਾਂ ਜਿਹੜੀਆਂ ਛੋਟੀਆਂ ਪੈ ਗਈਆਂ, ਵੱਖੋ ਵੱਖਰੇ ਝੰਡਿਆਂ ਦੇ ਨਾਲ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦੇ।
ਤੁਸੀਂ ਕਿਹੜੀ ਜਥੇਬੰਦੀ ਤੋਂ ਆਏ ਹੋ?
ਅਸੀਂ ਕਿਰਤੀ ਕਿਸਾਨ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਜਿਹੜੀ ਪੱਤਰਕਾਰਾਂ ਦੀ ਹਮਾਇਤ ਲੈ ਕੇ ਪਹੁੰਚੇ ਹਾਂ। ਪਿੱਛੇ ਸਾਡੇ ਜਿਹੜੇ ਮਜ਼ਦੂਰ ਆਗੂ।
ਸਾਹ ਚੜਿਆ ਹੋਇਆ ਮੇਰਾ ਥੋੜਾ।
ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਇਸ ਜੋ ਕੇਂਦਰ ਸਰਕਾਰ ਆ, ਚਾਹੇ ਪੰਜਾਬ ਸਰਕਾਰ ਆ, ਕਿਉਂਕਿ ਇਹ ਲੋਕਾਂ ਦੀ ਜ਼ੁਬਾਨ ਬੰਦ ਕਰਨ ਤੇ ਲੱਗੇ ਹੋਏ ਨੇ, ਕਿਉਂਕਿ ਇੱਕ ਇੱਕ ਇੱਥੇ ਆਵਾਜ਼ ਆ ਉਹ ਜਿਹੜੀ ਪੱਤਰਕਾਰ ਭਾਈਚਾਰਾ ਲੋਕਾਂ ਦੀ ਗੱਲ ਨੂੰ ਲੈ ਕੇ ਜਾਂਦਾ ਹੈ। ਤੇ ਉਹਨਾਂ ਦਾ ਇਹ ਹੈਗਾ ਵੀ ਇਹ ਪੱਤਰਕਾਰ ਭਾਈਚਾਰੇ ਨੂੰ ਹੀ ਨੱਪ ਦਿਓ, ਇਹੀ ਨਾ ਕਿ
ਪਹਿਲਾਂ ਕਿਸਾਨ ਦੱਬ ਲਏ, ਫਿਰ ਮਜ਼ਦੂਰ ਦੱਬ ਲਏ, ਮੁਲਾਜ਼ਮ ਦੱਬ ਲਏ, ਕੀ ਜਿਹੜੇ ਇਹ ਪੱਤਰਕਾਰ ਭਾਈਚਾਰੇ ਨੂੰ ਦੱਬ ਸਕਦੇ ਆ, ਆਮ ਲੋਕਾਂ ਦੀ ਆਵਾਜ਼ ਨੂੰ ਦੱਬ ਸਕਦੇ ਆ?
ਦੇਖੋ ਜੀ, ਲੋਕ ਕਦੇ ਵੀ ਨਹੀਂ ਦਬਾਏ ਜਾ ਸਕਦੇ। ਇਤਿਹਾਸ ਸਾਡਾ ਦੱਸਦਾ ਪਿਆ, ਇਤਿਹਾਸ ਸਾਡਾ ਬੋਲ ਰਿਹਾ ਹੈ, ਕਿਉਂਕਿ ਜੇ ਲੋਕ ਦਬਾਏ ਜਾਂਦੇ ਤਾਂ ਅੰਗਰੇਜ਼ ਇੱਥੋਂ ਜਾਂਦੇ ਨਹੀਂ ਸੀਗੇ, ਇੱਥੋਂ ਹੋਰ ਜਿਹੜੇ ਵੱਡੇ ਵੱਡੇ ਜਰਵਾੜੇ ਸੀ ਉਹ ਜਾਂਦੇ ਨਹੀਂ ਸੀ। ਲੋਕ ਕਦੇ ਵੀ ਦਬੇ ਨਹੀਂ ਤੇ ਨਾ ਦਬਣਗੇ। ਇਸ ਕਰਕੇ ਪੱਤਰਕਾਰ ਭਾਈਚਾਰਾ ਵੀ ਕਦੇ ਦਬੂਗਾ, ਕਿਉਂਕਿ ਆ ਲੋਕਾਂ ਦਾ ਹੜ੍ਹ ਆਇਆ ਹੋਇਆ ਨੇ, ਇਹ ਪੱਤਰਕਾਰਾਂ ਦੀ ਹਮਾਇਤ ਨਹੀਂ।
ਤੁਸੀਂ ਪੰਜਾਬ ਦੇ ਲੋਕਾਂ ਨੂੰ ਤੇ ਪੰਜਾਬ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਹਮਾਇਤ ਦੇਣਾ ਕਹਿਣਾ ਚਾਹੁੰਦੇ ਹਾਂ, ਮੈਸੇਜ ਸਾਡਾ ਕਿ ਲੋਕ ਜਦੋਂ ਆਪਦੀ ਆਈ ਤੇ ਆ ਜਾਂਦੇ ਆ, ਉਹ ਵੱਡਿਆਂ ਵੱਡਿਆਂ ਨੂੰ ਨੱਕ ਜਿਹੜੇ ਲੋਹੇ ਦੇ ਚਨੇ ਚਬਾ ਦਿੰਦੇ ਆ।
ਮੈਸੇਜ।
ਇਸ ਕਰਕੇ ਸਰਕਾਰ ਕੰਧ ਤੇ ਲਿਖਿਆ ਹੋਇਆ ਪੜ੍ਹ ਲੇ, ਕਿਉਂਕਿ ਜੇ ਆਉਣ ਵਾਲੇ ਦਿਨਾਂ 'ਚ ਲੋਕ ਆਪਦੀ ਆਈ ਤੇ ਆ ਗਏ, ਇੱਥੇ ਤੁਹਾਨੂੰ ਭੱਜਣ ਤੇ ਮਜਬੂਰ ਕਰ ਦੇਣਗੇ।
ਸੋ ਇਹ ਸਨ ਮਜ਼ਦੂਰ ਆਗੂ, ਕੀ ਨਾਂ ਦੱਸਿਆ ਤੁਸੀਂ?
ਕਾਕਾ ਸਿੰਘ ਜੀ ਖੁੰਡੇ ਹਲਾਲ।
ਕਾਕਾ ਸਿੰਘ ਜੀ, ਜਿਹੜੇ ਮਜ਼ਦੂਰ ਜਥੇਬੰਦੀ ਦੇ ਜਿਹੜੇ ਆਗੂ ਨੇ, ਉਹਨਾਂ ਨੇ ਕਹਿਤਾ ਕਿ ਜਦੋਂ ਲੋਕ ਆਪਣੀ ਆਈ ਤੇ ਆ ਜਾਂਦੇ ਆ, ਫਿਰ ਸਰਕਾਰਾਂ ਨੂੰ ਜਿਹੜੇ ਆ ਲੋਹੇ ਚਣੇ ਚਬਾ ਦਿੰਦੇ ਆ। ਹੋਰ ਵੀ ਲੋਕਾਂ ਨਾਲ ਗੱਲਬਾਤ ਜਾਰੀ ਰਹੇਗੀ।